ਅੱਜ ਡੇਰਾ ਜਗਮਾਲ ਵਾਲੀ ਨੂੰ ਨਵੇਂ ਡੇਰਾ ਮੁਖੀ ਮਿਲ ਗਏ ਨੇ। ਜੀ ਹਾਂ, ਅੱਜ ਜਗਮਾਲ ਵਾਲੀ ਵਿਖੇ ਬਾਬਾ ਵਰਿੰਦਰ ਸਿੰਘ ਢਿੱਲੋਂ ਦੀ ਦਸਤਾਰਬੰਦੀ ਕੀਤੀ ਗਈ ਹੈ। ਇਸ ਦਸਤਾਰ ਸਜਾਉਣ ਦੀ ਰਸਮ ਮੌਕੇ Dera Beas ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਹਜ਼ੂਰ ਜਸਦੀਪ ਸਿੰਘ ਗਿੱਲ ਹਾਜ਼ਰ ਰਹੇ ਨੇ, ਜੋ ਇਸ ਸਮੇਂ Dera Beas ਦੇ ਉੱਤਰਾਧਿਕਾਰੀ ਨੇ। ਸੋ ਬਾਬਾ ਗੁਰਿੰਦਰ ਸਿੰਘ ਅਤੇ ਹਜ਼ੂਰ ਜਸਦੀਪ ਸਿੰਘ ਗਿੱਲ ਦੋਵੇਂ ਹੈਲੀਕਾਪਟਰ ਦੇ ਰਾਹੀਂ ਡੇਰਾ ਜਗਮਾਲ ਪਹੁੰਚੇ। ਇਸ ਮੌਕੇ ਦੇ ਉੱਤੇ ਪੂਰੀ ਰਸਮ ਅਦਾ ਕੀਤੀ ਗਈ ਹੈ ਅਤੇ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਡੇਰਾ ਜਗਮਾਲ ਵਾਲੀ ਵਿਖੇ ਮਹਾਰਾਜ ਬਾਦਸ਼ਾਹ ਚੰਦ ਵਕੀਲ ਜੀ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਅਤੇ ਦੂਜੇ ਪਾਸੇ ਜੋ ਨਵੇਂ ਗੱਦੀ ਦੇ ਅਧਿਕਾਰੀ ਨੇ, ਉਹਨਾਂ ਨੂੰ ਪੂਰਨ ਤੌਰ ਦੇ ਨਾਲ ਗੱਦੀ ਸੌਂਪੀ ਗਈ ਹੈ।
ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ, ਠੀਕ ਹੈ? ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ। ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ, ਠੀਕ ਹੈ? ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ, ਠੀਕ ਹੈ? ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ, ਠੀਕ ਹੈ? ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ। ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ, ਠੀਕ ਹੈ? ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ, ਠੀਕ ਹੈ? ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈ।
ਅੱਜ ਡੇਰਾ ਜਗਮਾਲ ਵਾਲੀ ਨੂੰ ਨਵੇਂ ਡੇਰਾ ਮੁਖੀ ਮਿਲ ਗਏ ਨੇ। ਜੀ ਹਾਂ, ਅੱਜ ਜਗਮਾਲ ਵਾਲੀ ਵਿਖੇ ਬਾਬਾ ਵਰਿੰਦਰ ਸਿੰਘ ਢਿੱਲੋਂ ਦੀ ਦਸਤਾਰਬੰਦੀ ਕੀਤੀ ਗਈ ਹੈ। ਇਸ ਦਸਤਾਰ ਸਜਾਉਣ ਦੀ ਰਸਮ ਮੌਕੇ Dera Beas ਤੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਅਤੇ ਹਜ਼ੂਰ ਜਸਦੀਪ ਸਿੰਘ ਗਿੱਲ ਹਾਜ਼ਰ ਰਹੇ ਨੇ, ਜੋ ਇਸ ਸਮੇਂ Dera Beas ਦੇ ਉੱਤਰਾਧਿਕਾਰੀ ਨੇ। ਸੋ ਬਾਬਾ ਗੁਰਿੰਦਰ ਸਿੰਘ ਅਤੇ ਹਜ਼ੂਰ ਜਸਦੀਪ ਸਿੰਘ ਗਿੱਲ ਦੋਵੇਂ ਹੈਲੀਕਾਪਟਰ ਦੇ ਰਾਹੀਂ ਡੇਰਾ ਜਗਮਾਲ ਪਹੁੰਚੇ। ਇਸ ਮੌਕੇ ਦੇ ਉੱਤੇ ਪੂਰੀ ਰਸਮ ਅਦਾ ਕੀਤੀ ਗਈ ਹੈ ਅਤੇ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ ਡੇਰਾ ਜਗਮਾਲ ਵਾਲੀ ਵਿਖੇ ਮਹਾਰਾਜ ਬਾਦਸ਼ਾਹ ਚੰਦ ਵਕੀਲ ਜੀ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਅਤੇ ਦੂਜੇ ਪਾਸੇ ਜੋ ਨਵੇਂ ਗੱਦੀ ਦੇ ਅਧਿਕਾਰੀ ਨੇ, ਉਹਨਾਂ ਨੂੰ ਪੂਰਨ ਤੌਰ ਦੇ ਨਾਲ ਗੱਦੀ ਸੌਂਪੀ ਗਈ ਹੈ।
ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ, ਠੀਕ ਹੈ? ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ। ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ, ਠੀਕ ਹੈ? ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ, ਠੀਕ ਹੈ? ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈਗੀ। ਆਪਾਂ ਜਿਹੜੇ ਵਿਛੜੇ ਹੈ, ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਉਣਾ ਹੈਗਾ, ਠੀਕ ਹੈ? ਔਰ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ। ਮੈਂ ਬੇਨਤੀ ਕੀਤੀ ਹੈ ਬਾਬਾ ਜੀ ਨੂੰ ਕਿ ਹੁਣ ਇਹ ਸਤਸੰਗ ਕਰਨਾ ਸ਼ੁਰੂ ਕਰਨ, ਸੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰਨ, ਠੀਕ ਹੈ? ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ, ਠੀਕ ਹੈ? ਸੇਵਾ ਭਾਵਨਾ ਦੇ ਨਾਲ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਭਜਨ ਬੰਦਗੀ ਹੈ।